ਲਓ ਜੀ, ਅੱਜ ਆਪਾਂ ਪਹੁੰਚੇ ਆ ਹਰੀਕੇ ਵਾਲੇ ਹੈਡ ਤੇ ਤੇ ਪਾਣੀ ਤੇ ਹੀ ਵੇਖ ਸਕਦੇ ਜੇ। ਬੱਲੇ ਬੱਲੇ ਬੱਲੇ, ਬਹੁਤ ਹੀ ਜ਼ਿਆਦਾ ਸਪੀਡ ਨਾਲ ਆਉਣ ਡਿਆ ਪਾਣੀ ਤੇ। ਬੂਟੀ ਬਾਟੀ ਵੈਹੋ ਕੁੜੀਆ ਕਿੱਦਾਂ ਰੁੜ ਕੇ ਆਉਣ ਡਈ ਆ।
ਜ਼ਿਆਦਾ ਕੰਮ ਨਾ ਇਹ ਬਾਈ।
ਆਹ ਹੀ ਸਤਲੁਜ ਤੇ ਆਹ ਪਰਲਾ ਬਿਆਸ ਸੀ, ਦੋ ਰਲਦੇ ਹੀ ਇੱਥੇ ਆ ਗਏ। ਅਗਲੇ ਬੰਨੇ ਵੇਖੀਏ ਪੁੱਲ ਵੇਖ ਹੋਏ, ਅਗਲਾ ਪੁਰਾਣਾ ਪੁੱਲ ਵੇਖ ਆ ਗਿਆ ਨਵਾਂ ਪੁੱਲ। ਨਵੇਂ ਪੁੱਲ ਤੋਂ ਕਿੰਨਾ ਘੱਟ ਰਹਿ ਗਿਆ ਵਾ, ਐਂਡ ਹੀ ਹੋਇਆ ਪਿਆ ਹੀ ਹੈਂ। ਬੱਲੇ ਬੱਲੇ ਬੱਲੇ,
ਛਾਂ ਰੱਖੀ ਮੜਾ ਜਾ
ਲਲੇਲ ਖਾਣਾ ਕਾਕਾ, ਲਲੇਰ ਖਾਣਾ ਹੀ ਫੜ ਲਿਆ, ਲਲੇਰ ਖਾਣਾ ਹੀ ਫੜ ਲਿਆ।
ਹੈਂ।
ਓਏ
ਨਹੀਂ ਤੂੰ ਆ ਜਾਂਦੇ ਲੋਕ ਆ।
ਲਲੇਰ ਫੜਦੇ ਫੜਦੇ ਪਾਕਿਸਤਾਨੋਂ ਲੱਭਣਾ ਹੁਣ।
ਹਾਂ, ਮੈਂ ਨਾ ਪਤਾਲ ਹੀ ਕੋਈ ਨਹੀਂ ਇਹਦਾ।
ਕੁੰਡੇ ਲਾਏ ਆ ਤੁਰਾਨਾ।
ਲਾਇਆ ਗਾੜੀ।
ਆ ਬੰਦ ਵਾ
ਉਧਰ ਉਧਰ ਵੇਖੀ ਵੇ ਭੇਜ ਕਦੇ ਤੇਰਾ ਨਾ ਦਿਲ ਐ ਕਰੂਗਾ।
ਉਹ ਤੇ ਰਹਿ ਹੀ ਕੁਛ ਨਹੀਂ ਗਿਆ ਥੱਲੇ ਪਾਸੇ, ਵੇਖ ਤੇ ਸਹੀ।
ਹਾਂ, ਮੈਂ ਮਿਲਿਆ ਘਰ।
ਪਾਣੀ ਗੁਰੂਆ ਉਹ ਜੁੜਿਆ ਹੀ ਪਿਆ, ਉਹ ਪੁਲ ਦੇ ਨਾਲ ਤੇ ਜੁੜਿਆ ਹੀ ਪਿਆ ਤੇ ਉਹ ਤੇ ਡਿੱਗ ਡਿੱਗ ਸਕਦਾ।
ਕੱਲ ਨਾ ਟਰੈਕਟਰ ਨਹੀਂ ਆ ਕੀ ਜਾਂਦੇ ਆ ਇਹ? ਆ ਕੀ ਜਾਂਦੇ?
ਇਹ ਕੱਖ ਕਾਣੀ ਹੈਗੇ
ਨਹੀਂ, ਆਹੋ ਮਾਂ ਦੇ।
ਕਮਾਜ ਤੇ ਕਮਾਜ ਜਿਹਾ ਹੀ ਆ, ਨਹੀਂ ਆ ਉਹ ਦੂਜਾ ਵਾ।
ਇਹ ਨਾ ਇੰਨਾ ਟਰੈਕਟਰ ਸੀ ਨਾ ਕੱਲ ਉੱਥੇ ਉਹ ਜਿੱਥੇ ਪੈਣ ਦੇ ਪਾਸੇ ਦਾ
ਬੱਲੇ ਬੱਲੇ ਬੱਲੇ, ਬਹੁਤ ਜ਼ਿਆਦਾ ਹੀ ਪਾਣੀ ਸਪੀਡ ਦੇ ਨਾਲ। ਉਹ ਸਾਰੇ ਖੋਲੇ ਹੀ ਪਰਲੇ, ਬਸ ਇਹੋ ਬੰਦ ਹੀ ਇੱਕ ਹੀ ਇੱਕ ਇੱਕ ਬੰਦ ਆ ਤੇ ਕਹੋ ਦੋ ਕਹੋ ਬੰਦ ਵਾ, ਤੇ ਉਧਰਲੇ ਪਰਲੇ ਸਾਰੇ ਖੋਲੇ ਹੀ।
ਇੱਕ ਬੰਦ ਹੁਣ ਖੋਲੇ ਨਾ, ਰਾਤ ਤੇ ਖੋਲੇ ਸੱਤ ਹੀ, ਹੁਣ ਖੋਲ ਤੇ ਜ਼ਿਆਦਾ ਖਤਰਾ ਨਾ ਇੱਧਰ।
ਹਾਂ, ਵੇਖ ਸਕਦੇ ਨੇ ਸਾਰੇ ਤੇ ਸਾਰੇ ਹੀ ਖੋਲੇ ਪਰਲੇ। ਆਹ ਦੋ ਤਿੰਨ ਬੰਦ ਆ। ਆਹ ਡਰਮੀਆਂ ਜਿਹੀਆਂ ਸੀ ਜਿਹੜੀਆਂ ਤਾਂ ਠਾਂ ਦੀਆਂ ਚੁੱਕਣ ਨੂੰ, ਇਹ ਇਹਨਾਂ 'ਚ ਭਾਰ ਵਾ
ਉਹ ਤੂੰ ਲਵ ਇਤਰੇ। ਹਾਂ, ਕੱਲ ਨਾ ਕੱਲ ਆ ਖੋਲੇ ਰਾਤ ਇਹਨਾਂ, ਰਾਤ ਖੋਲੇ ਇਹਨਾਂ।
ਹੈ। ਅੱਛਾ, ਪਾਣੀ ਜ਼ਿਆਦਾ ਆ ਕੇ, ਬਹੁਤਾ ਜ਼ਿਆਦਾ ਪਾਣੀ ਉਹਦੇ।
ਜਿਆਦੀਆਂ ਡਰਮੀਆਂ ਨਾ ਇਹਨਾਂ ਕਰ ਕਰ ਬਣਾਈ।
ਓ ਬਹੁਤੀ ਆਵਾਜ਼ ਹੋਵੇ। ਆ ਜੇ ਪੰਜ ਦੇ ਆਹ ਪੌੜੀ ਨਾਲ ਰੰਗ ਕਰਨ ਦੇ ਆ। ਬੈਲਟ ਬੁਲਟ ਪਾ ਕੇ ਗੁਰਗੋ।
ਪੌੜੀ ਲੰਬਾਈ ਬੜੀ ਲਿਖਣ ਦਾ ਜ਼ਿਆਦਾ।
ਇੱਕ ਹੀ ਖੋਲਿਆ ਇੱਧਰਲਾ ਹਰਿਆਣਾ ਰਾਜਸਥਾਨ।
ਕਿੰਨੇ ਦਰ ਬੰਦ ਆ ਉਧਰੋਂ?
ਇਹ ਇਹ ਮੀਟਰ ਤੋਂ ਸਾਰਾ ਹੀ ਬੰਦ ਹੈ ਨਾ, ਇਹ ਫਿਰੋਜ਼ਪੁਰ ਸਰਹੰਦੀ ਸਾਰਾ ਬੰਦ ਕੀਤਾ ਇਹਨਾਂ ਨੇ।
ਇਹ ਆ ਕਿਹੜੀ ਹਰਿਆਣਾ ਵਾਲਾ ਵਾ?
ਆਹੋ ਨਾ, ਫਿਰੋਜ਼ਪੁਰ ਸਰਹੰਦੀ ਉਹ ਹੈ ਰਾਜਸਥਾਨ ਵਿੱਚ, ਉਹ ਨਿਊਟਰਲ ਕੀਤਾ ਚੱਕਿਆ, ਬਾਕੀ ਪਾਕਿਸਤਾਨ ਵਾਲਾ ਚੱਕਿਆ ਵਾ।
ਉਹ ਰਾਜਸਥਾਨ। ਅੱਛਾ ਅੱਛਾ,
ਉਹ ਵੀ ਰਸਤਾ ਨਹੀਂ ਜਾਂਦੀ
ਉਹ ਰਾ ਉਹ ਰਾਜਸਥਾਨ ਵਿੱਚ ਹੈ। ਉਹ ਖੋਲੀ ਖੋਲਿਆ। ਇਹ ਫਿਰੋਜ਼ਪੁਰ ਸਰਹੰਦ ਹੈ।
ਆਹ ਫਿਰੋਜ਼ਪੁਰ ਵਾਲੀ ਆ।
ਇਧਰ ਤਾਂ ਅੱਗੇ ਜਿਹੜੇ ਫੁੱਲ ਹੁੰਦੇ ਆ ਐ ਕੱਟ
ਉਹ ਹੁਣ
ਇਹ ਬੰਦ ਕੀਤੀ ਨਾ, ਹਾਂਜੀ, ਸਾਰਾ ਹੀ ਕਰਨਾ।
ਇਹ ਤੇ
ਨਹੀਂ ਨਹੀਂ,
ਆਹ ਸੱਪ ਵੀ ਤੁਰਿਆ ਫਿਰਦਾ ਈ ਓਏ,
ਹੋਵੇ ਸੱਪ ਉਧਰੇ ਸੱਪ ਓਏ।
ਇਹ ਬਾਬਾ ਜੀ ਦਰ ਚੱਕਿਆ ਤੇ ਨਿਕਲ ਜਾਣੀ ਜਿਹੜਾ ਦਰ ਚੱਕਿਆ ਆਪੇ ਨਿਕਲ
ਹੈਗਾ ਵੀ ਲਾਲ ਹੀ ਓਏ,
ਆਂਦਾ ਦੇਖ ਦੋ ਸਾਰਾ।
ਹੈਂ ਲਾਲ ਰੰਗ ਦਾ ਹੀ ਉਤਰਿਆ। ਹਾਂ,
ਨਹੀਂ
ਪਾਣੀ ਵਾਲੇ ਸੱਪ ਉਤਰਾ ਜ਼ਹਿਰੀਲੇ ਨਹੀਂ ਹੁੰਦੇ,
ਨਹੀਂ ਨਹੀਂ,
ਲਾਲ ਹੀ ਪੂਰਾ।
ਹੂੰ ਸਾਰਾ ਫੇਰਨਾ ਇੱਧਰ ਵੇਖ ਕੇ ਇਹ ਕਿ ਬਾਹਲਾ ਜਗਾੜ ਉੱਧਰ ਤੇ ਗੁਰੂ ਘਰ ਨਹੀਂ ਹੁੰਦਾ ਤੇ।
ਚਲੋ ਉਧਰ ਚੱਲਦੇ ਆ। ਆਹ ਗੁਰਦੁਆਰਾ ਸਾਹਿਬ ਨਾਨਕਸਰ ਬਿਲਕੁਲ ਹੈਡ ਦੇ ਉੱਤੇ, ਹਰੀਕੇ ਵਾਲੇ ਹੈਡ ਦੇ ਉੱਤੇ ਨੇ ਫੁੱਲ ਛੱਡੇ ਸਾਰੇ ਦੇ ਸਾਰੇ। ਲਓ ਜੀ, ਤੁਸੀਂ ਵੇਖ ਸਕਦੇ ਜੇ ਘਰ ਸਾਰਾ ਹੀ ਡੁੱਬ ਗਿਆ, ਸਿਰਫ ਉਤਲਾ ਉਤਲਾ ਹਿੱਸਾ ਬਚਿਆ। ਤੇ ਦਰਿਆ ਵੇਖ ਸਕਦੇ ਤੁਸੀਂ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਉੱਥੋਂ ਤੱਕ ਹੀ ਆ। ਆਪਾਂ ਜਿਹੜੇ ਪੁਲ ਤੇ ਖਲੋਤੇ ਆ, ਪੁਲ ਤੋਂ ਚਾਰ ਪੰਜ ਫੁੱਟ ਨੀਵਾਂ ਪਾਣੀ ਆ। ਆਹ ਵੇਖ ਸਕਦੇ ਛੱਲਾਂ ਪੈਂਦੀਆਂ, ਪੂਰੀ ਸਪੀਡ ਦੇ ਨਾਲ ਜਾਣ ਡਿਆ ਪਾਣੀ। ਤੇ ਗਾੜੀ ਹਲੇ ਬੜਾ ਖਤਰਾ ਵਾ। ਤੇ ਆਜੋ ਤੁਹਾਨੂੰ ਗਾੜੀ ਵਿਖਾਉਣੇ ਆ ਮਾਹੌਲ ਚਾਲ, ਜਿੱਥੇ ਬੰਨ ਬੰਨਣ ਡਏ ਆਪਣੇ ਬੰਦੇ, ਉੱਥੇ ਜਾਂਦੇ ਆ ਤੇ ਉੱਥੋਂ ਦਾ ਮਾਹੌਲ ਵਿਖਾਉਣੇ ਆ। ਤੇ ਘਰ ਵੇਖ ਸਕਦੇ ਤੁਸੀਂ, ਬਿਲਕੁਲ ਛੱਤ ਨੂੰ ਲੱਗਣ ਵਾਲਾ ਪਾਣੀ ਆ। ਤੇ ਇਹ ਘੱਟੋ ਘੱਟ ਵੀ ਬੜਾ ਉੱਚਾ ਸੀ ਘਰ ਉਸ ਟਾਈਮ।
ਤਾਂ ਵੇਖ।
ਲੈ ਵੀ ਆਹ ਰਾਹ ਵੇ ਬਾਈਕਾਂ ਵਿੱਚ ਆ, ਕਿੱਥੋਂ ਤੱਕ ਸੀ ਗੁਰੂਆ, ਕਿੰਨੀ ਸਪੀਡ ਨਾਲ ਵਗਣ ਡਿਆ ਨਾ।
ਉਹ ਵੇ, ਆ ਬਾਈਕਾਂ ਡੁੱਬੀਆਂ।
ਵੇਖ ਸਕਦੇ ਪਾਣੀ ਕਿੱਡੀ ਸਪੀਡ ਦੇ ਨਾਲ ਆ। ਤੇ ਆਹ ਪਿੰਡ ਜੇ ਸਾਰੇ ਜਿਨ੍ਹਾਂ ਨੂੰ ਡਰ ਆ, ਖਤਰਾ ਹਲੇ। ਵਾਹਿਗੁਰੂ ਮਿਹਰ ਕਰੇ ਪਾਣੀ ਘੱਟ ਜੇ ਪਿੱਛੋਂ। ਤੇ ਵੇਖ ਸਕਦੇ ਤੁਸੀਂ ਬਹੁਤ ਜ਼ਿਆਦਾ ਤੇਜ਼ ਸਪੀਡ ਨਾਲ ਵਗਣ ਡਿਆ ਪਾਣੀ। ਤੇ ਇਹ ਰਾਹ ਵੀ ਕੱਚਾ ਸਾਰਾ ਹੀ, ਗੱਟੇ ਲੱਗੇ ਹੋਏ ਸਾਰੇ ਨੂੰ ਥੱਲੇ ਥੱਲੇ, ਤੇ ਪਰ ਰਾਹ ਕੱਚਾ, ਇਸੇ ਰਾਹ ਨੂੰ ਬਚਾਉਣ ਡਿਆ ਸਾਰੇ।
ਤੇ ਆਹ ਪਿੰਡ ਹੀ ਆਹ ਚੰਗਾ, ਆਹ ਤੇ ਲੈ ਝੋਨੇ ਝੋਨੇ ਠੀਕ ਆ।
ਮਿੱਟੀ ਵਾਲਾ।
ਆਹੋ, ਇੱਥੇ ਖਤਰਾ ਜ਼ਿਆਦਾ ਏ। ਉਹ ਮੋਟਰਾਂ ਵੇਖ ਹੈ ਕਿਸ ਤਰ੍ਹਾਂ, ਆਹ ਘਰ ਵੇਖ ਕਿਸ ਤਰ੍ਹਾਂ ਡੁੱਬਿਆ।
ਉਹ ਪਰੇ ਬੈਗ ਵੀ ਡੁੱਬੀ ਡੁੱਬੀਆਂ।
ਹਾਂ, ਉਹ ਵੇਖ ਕਿੱਡੀ ਦੂਰ ਘਰ ਡਬਲ ਮੰਜ਼ਿਲਾ ਹੈਂ।
ਹੂੰ, ਬੈਗ ਡੁੱਬੀ ਆ।
ਆਹ ਡਬਲ ਮੰਜ਼ਿਲਾ, ਡਬਲ ਹੀ ਥੱਲੇ ਆਇਆ ਵਿਆ।
ਆ ਕਾਕਾ ਵਾਪਰ ਪਾਣੀ ਬੜੇ
ਇਹ ਥੱਲੇ ਬਹੁਤ ਡੂੰਘਾਈ ਆ।
ਇੱਥੇ ਤੇ ਬੜਾ ਡੂੰਘਾ ਵਹੀ। ਤੂੰ ਹਿਸਾਬ ਲਾ ਲਾ, ਜਿਹਦੀ ਬੈਕ ਹੋਊਗੀ ਉਹਨੇ ਉੱਚੀ ਕਰਕੇ ਪਾਈ ਹੋਊਗੀ ਤੇ ਬਾਈਕਾਂ ਅੱਧੀ ਅੱਧੀਆਂ ਉੱਤੋਂ ਦੀ ਆ।
ਹਾਂ। ਉਹ
ਉਹ ਵੇਖੋ ਕਿੱਡਾ ਪਾਣੀ 'ਚ ਘਰ ਖਲੋਤਾ, ਪੂਰੇ ਵਗਦੇ ਚ ਨਾ।
ਉਹ ਪਰਦਾ ਖਲੋਤਾ, ਬੈਗ ਵੀ ਖਲੋਤੀ ਅੱਗੋਂ ਆ ਵੀ।
ਹਾਂ, ਪੂਰੇ ਪਾਣੀ ਵਗਦੇ ਜੀ, ਪੂਰਾ ਫੁੱਲ। ਅਰੇ ਆਹ ਜਿਹੜੀਆਂ ਚੀਜ਼ਾਂ ਉਹ ਲਾਇਆ ਨਾ ਬੰਨ, ਉਹਨਾਂ ਦਾ ਕਰਕੇ ਹੀ, ਉਹਨਾਂ ਦਾ ਕਰਕੇ ਲੈ ਨਾਲ ਥੋੜਾ ਖੈਂਦਾ ਪਾਣੀ
ਉਹਦਾ।
ਹਾਂ।
ਕਿ ਸਾਈਡ ਨੂੰ ਵੱਟ ਦਾ ਵੱਟ ਹੋ ਜਾਂਦਾ ਪਾਣੀ ਵਿਚਕਾਰ। ਵੈ ਸਪੀਡ ਓਏ, ਪਿੰਡਾਂ ਦੇ ਪਿੰਡ ਹੀ ਲੈ ਡੁੱਬਣੇ ਨੇ।
ਉਹ ਵੇਖ ਉੱਥੇ ਕੀ ਬਣ ਗਿਆ ਉਧਰ।
ਹੈਂ, ਆਹ ਕਿੱਡੀ ਬੂਟੀ ਕਿੱਡੀ ਤੇਜ਼ ਜਾਣ ਡਈ ਹੈ। ਵੇਹਨੇ ਵੇਹਦੇ ਕਿੱਥੇ ਚਲ ਜਾਂਦੀ ਓਏ।
ਹੂੰ।
ਲੰਗਰ ਜੀ ਬਹੁਤ ਜਗ੍ਹਾ ਤੇ ਲੱਗੇ ਹੋਏ ਨੇ ਚਾਹ ਪ੍ਰਸ਼ਾਦੇ ਦੇ। ਤੇ ਆਹ ਸੜਕ ਆ ਗਈ ਗਾੜੀ, ਨਾਲ ਨਾਲ ਹੀ ਤੁਰੀ ਜਾਂਦੀ ਆ। ਬਹੁਤ ਪਾਣੀ ਦੀ ਸਪੀਡ ਆ harike head.
ਆਪਾਂ ਐਂ ਫਿਰ ਨਿਕਲ ਜਾਣਾ ਹੈ ਨਾ ਫਿਰ।